ਸ਼ੁਰੂ ਤੋਂ ਹੀ ਸੈਟੀਸਫਾਈ ਹਾਂ ਔਰ ਮੈਂ ਪ੍ਰਾਊਡਲੀ ਕਹਿੰਦਾ ਹੁੰਦਾ ਕਿ ਯਾਰ ਰੱਬ ਨੇ ਪਹਿਲਾਂ ਤੋਂ ਚੰਗੇ ਦਿਨ ਦਿੱਤੇ ਆ ਵੀ ਮੈਂ ਅੱਜ ਤੱਕ ਕਦੇ ਰੋਇਆ ਨਹੀਂ, ਨਾ ਮੈਂ ਸਕਰੀਨ ਤੇ ਬੈਠ ਕੇ ਆਪਦੀਆਂ ਮਜਬੂਰੀਆਂ ਦੱਸੀਆਂ ਵੀ ਐਂ ਹੋ ਗਿਆ, ਐਂ ਹੋ ਗਿਆ। ਸਟਰਗਲ ਸਭ ਨੇ ਕੀਤੀ ਹੁੰਦੀ, ਕਿਉਂਕਿ ਉਹ ਮੇਰੀ ਸਟਰਗਲ ਆ ਬਾਈ। ਹੁਣ ਜੇ ਕੋਈ ਬੰਦਾ ਕਰੀ ਜਾਂਦਾ ਜੀ ਮੈਂ ਬਹੁਤ ਦੁਖੀ ਸੀ ਜੀ, ਮੈਂ ਆਏਂ ਸੀ, ਮੈਂ ਭਾਂਡੇ ਮਾਂਜਦਾ ਸੀ, ਉਹ ਮਾਂਜਦਾ ਸੀ। ਹੁਣ ਬਾਹਰਲੀ ਕੰਟਰੀ ਬੈਠੇ ਜੇ ਤੁਸੀਂ ਭਾਂਡੇ ਮਾਂਜ ਰਹੇ ਹੋ ਜਾਂ ਕੁਛ ਬੰਦਾ ਕੋਈ ਹੋਰ ਕੰਮ ਕਰ ਰਿਹਾ। ਹੁਣ ਮੈਂ ਕੀ ਦੇਖਦਾ ਵੀ ਸਾਡੇ ਪਿੰਡਾਂ ਦੇ ਵਿੱਚ ਸਾਡੇ ਮਜ਼੍ਹਬੀ ਸਿੱਖ ਬਰਾਦਰੀ, ਸਾਡੇ ਭਰਾ ਨੇ ਜਿਨ੍ਹਾਂ ਨਾਲ ਸਾਡਾ ਬਹੁਤ ਨੇੜੇ ਦਾ ਰਿਸ਼ਤਾ ਹੈ, ਉਹ ਬੰਦਾ 500 ਰੁਪਏ ਤੇ ਦਿਹਾੜੀ ਕਰਦਾ ਵਾ, ਉਹਦਾ ਪਰਿਵਾਰ ਪਾਲਦਾ, ਪਰ ਮੈਂ ਕਦੇ ਉਹ ਰੋਂਦਾ ਨਹੀਂ ਦੇਖਿਆ।
ਬਹੁਤ ਵਧੀਆ ਗੱਲ।
ਕਦੇ ਨਹੀਂ ਦੇਖਿਆ ਕਿ ਉਹ ਇਹ ਰੋਂਦਾ ਹੋਵੇ ਕਿ ਬਾਈ ਮੈਂ ਤਾਂ ਐਂ ਕਰਦਾ। ਹੁਣ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਵੀ ਸਾਡੇ ਲੋਕ ਕਿੰਨੇ ਸਮਾਰਟ ਹੋ ਗਏ ਆ ਤੇ ਲੋਕ ਸਾਡੇ ਕਿੰਨੇ ਭੋਲੇ ਆ, ਆਰਟਿਸਟ ਜਾਂ ਪੋਲੀਟੀਸ਼ੀਅਨ ਕਿੰਨੇ ਸਮਾਰਟ ਨੇ। ਉਹ ਕਹਿੰਦੇ ਵੀ ਮੈਂ ਤਾਂ ਯਾਰ ਬਹੁਤ ਦੁਖੀ ਸੀ, ਮੈਂ ਤਾਂ ਐਂ ਕਰਦਾ ਸੀ, ਜਿਉਂ ਕਰਦਾ ਸੀ। ਲੋਕ ਇਮੋਸ਼ਨਲ ਹੋ ਗਏ, ਜਾਂ ਉਹਦੇ ਫੈਨ ਹੋ ਰਹੇ ਜਾਂ ਉਹਨੂੰ ਵੋਟਾਂ ਪਾ ਰਹੇ ਨੇ।
ਹੂੰ।
ਪਰ ਜਦੋਂ ਆਪਦੇ ਤੇ ਨਿਗਾਹ ਮਾਰਨ, ਉਹ ਉਸ ਤੋਂ ਵੀ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਹੁੰਦੇ ਨੇ ਔਰ ਬੰਦੇ ਫੇਰ ਵੀ ਨਹੀਂ, ਉਹ ਚੜ੍ਹਦੀ ਕਲਾ ਵਾਲੇ ਬੰਦੇ ਹੁੰਦੇ ਨੇ। ਤਰਸ ਉਹ ਉਸ ਬੰਦੇ ਤੇ ਕਰ ਰਹੇ ਹੁੰਦੇ ਨੇ ਜਿਹੜਾ ਤੁਹਾਡੇ ਨਾਲੋਂ ਬਹੁਤ ਚੰਗਾ ਹੁੰਦਾ ਹੈ ਤੇ ਆਪਦਾ ਸਾਰਾ ਕੁਝ ਉਹਨੂੰ ਲੁਟਾ ਰਹੇ ਹੁੰਦੇ ਨੇ।